ਪੋਤੇ ਦੇ ਵਿਆਹ ਵਿੱਚ ਦਾਦੀ ਨੇ ਚੱਕ ਤੇ ਫੱਟੇ, ਔਰਤਾਂ ਨੇ ਭੱਜ ਕੇ ਫੜੀ ਦਾਦੀ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਬੇਬੇ ਕਿਵੇਂ ਤਾੜੀਆਂ ਮਾਰ-ਮਾਰ ਨੱਚ ਰਹੀ ਹੈ। ਦਰਅਸਲ ਇਸ ਬਜ਼ੁਰਗ ਬੇਬੇ ਦੇ ਪੋਤੇ ਦਾ ਵਿਆਹ ਸੀ ਅਤੇ ਬੇਬੇ ਆਪਣੇ ਪੋਤੇ ਦੇ ਵਿਆਹ ਵਿੱਚ ਪੋਤ ਨੂੰ ਨੂੰ ਦੇਖ ਕੇ ਐਨੀ ਖੁਸ਼ ਹੋਈ ਕਿ ਜਦੋਂ ਢੋਲੀ ਬੋਲੀਆਂ ਪਾ ਰਹੇ ਸੀ ਤਾਂ ਬੇਬੇ ਆਪਣੀ ਖੁੰਡੀ ਇੱਕ ਹੋਰ ਕੁੜੀ ਨੂੰ ਫੜਾ ਕੇ ਬਹੁਤ ਹੀ ਖੁਸ਼ੀ ਵਿੱਚ ਤਾੜੀਆਂ ਮਾਰ-ਮਾਰ ਕੇ ਨੱਚਣ ਲੱਗ ਗਈ। ਬੇਬੇ ਨੂੰ ਐਨੀ ਜ਼ੋਰ ਨਾਲ ਨੱਚਦੇ ਦੇਖ ਉੱਥੇ ਮੌਜੂਦ ਪਰਿਵਾਰ ਦੀਆਂ ਹੋਰ ਔਰਤਾਂ ਨੇ ਉਸ ਨੂੰ ਫੜ ਕੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਬੇਬੇ ਫੇਰ ਦੁਬਾਰਾ ਨੱਚਣ ਲੱਗ ਗਈ, ਜਿਸ ਤੋਂ ਬਾਅਦ ਪੋਤਾ ਬੇਬੇ ਨੂੰ ਰੋਕਣ ਬਾਰੇ ਕਹਿੰਦਾ ਹੈ ਅਤੇ ਤਾਂ ਜਾ ਕੇ ਬੇਬੇ ਨੂੰ ਮਸਾਂ ਰੋਕਿਆ ਜਾਂਦਾ ਏ। ਸੋ ਇੱਕ ਗੱਲ ਤਾਂ ਪੱਕੀ ਹੈ ਕਿ ਜਦੋਂ ਪੋਤੇ ਪੋਤੀਆਂ ਜਾਂ ਦੋਹਤੇ ਦੋਹਤੀਆਂ ਦਾ ਵਿਆਹ ਹੁੰਦਾ ਹੈ ਤਾਂ ਬਜ਼ੁਰਗਾਂ ਤੇ ਦੁਬਾਰਾ ਜਵਾਨੀ ਚੜ੍ਹ ਜਾਂਦੀ ਏ, ਕਿਉਂਕਿ ਪੋਤੇ ਪੋਤੀਆਂ ਤੇ ਦੋਹਤੇ ਦੋਹਤੀਆਂ ਪਿਆਰੇ ਹੀ ਇੰਨੇ ਹੁੰਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।